ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਗੁਰੂ ਨਾਨਕ ਦੇਵ ਹਸਪੀਟਲ ਦੇ ਲਾਗੇ 88 ਫੁੱਟ ਰੋਡ ਤੇ ਜਿਹੜੀ ਅੱਜ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ। ਲਾਗੇ ਗੁਰੂ ਨਾਨਕ ਦੇਵ ਹਸਪੀਟਲ ਆ ਤੇ ਮਜੀਠੇ ਰੋਡ ਵੀ ਲਾਗੇ ਹੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਆਪਣੇ ਅਜੇ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਬਹੁਤ ਵਧੀਆ ਜੀ।
ਮਹਾਂ ਕਿ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੁਹਾਡੇ ਅੱਜ।
ਮਹਾਰਾਜ, ਤੁਹਾਡੇ ਦਰਸ਼ਨ ਨਹੀਂ ਹੁੰਦੇ, ਅਸੀਂ ਤਾਂ ਦਰਸ਼ਨ ਦੇਣ ਨੂੰ ਤਿਆਰ।
ਤੁਹਾਡੇ ਦਰਸ਼ਨ ਮਹਿੰਗੇ ਬੜੇ ਆ ਤੇ।
ਨਹੀਂ ਨਹੀਂ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਸਭ?
ਬਹੁਤ ਵਧੀਆ ਜੀ, ਬਹੁਤ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਮੇਰਾ ਜੀ ਅਜੇ ਆ।
ਹਾਂਜੀ।
ਮਜੀਠਾ ਰੋਡ, ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ਹਿਰ ਦੇ ਵਿੱਚ ਹੀ ਆ ਹਨਾ ਆਪਣਾ?
ਹਾਂਜੀ ਹਾਂਜੀ।
ਦੁੱਧ ਦਾ ਕੰਮ ਹੈ ਆਪਣਾ।
ਹਾਂਜੀ ਹਾਂਜੀ।
ਬਾਕੀ ਇਹ ਝੋਟੀ ਥੋੜਾ ਡਰਦੀ ਆ, ਚਲੋ ਕੋਈ ਨਹੀਂ, ਹੁਣ ਬਾਹਰ ਕੱਢ ਲੈਂਦੇ ਆ।
ਹਾਂਜੀ, ਕੋਈ ਗੱਲ
ਗਲੀ 'ਚ ਬੰਨੀ ਆ ਕਿਉਂਕਿ ਪਸ਼ੂ ਫਿਰ ਅੰਦਰ ਕਾਫੀ ਬੱਝੇ ਆ ਤੇ ਉਹਦੇ ਕਰਕੇ ਫਿਰ ਸ਼ਹਿਰਾਂ ਦੇ ਵਿੱਚ ਇਹੀ ਹੁੰਦਾ ਕਿ ਪਸ਼ੂ ਜ਼ਿਆਦੇ ਹੁੰਦੇ ਤੇ ਜਗ੍ਹਾ ਥੋੜੀ ਜਿਹੀ ਘੱਟ ਹੁੰਦੀ ਹੈ।
ਨਹੀਂ, ਜਗ੍ਹਾ ਨਹੀਂ ਹੈਗੀ ਮਾਲ ਬਹੁਤ ਜ਼ਿਆਦਾ। ਹਾਂਜੀ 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 ਹਾਂਜੀ।
ਦੁੱਧ ਦਾ ਕੰਮ ਫਿਰ ਆਪਣਾ ਨਾਲ, ਤੇ ਨਾਲ ਇੱਕ ਅੱਧੀ ਕੋਈ ਸੋਹਣੀ ਝੋਟੀ ਲਿਆ ਕੇ।
ਹਾਂਜੀ ਹਾਂਜੀ, ਦੁੱਧ ਦਾ ਕੰਮ ਹੈ ਜੀ। ਹਾਂਜੀ, ਕੋਈ ਚੰਗਾ ਨਗ ਮਿਲੇ ਤਾਂ ਜ਼ਰੂਰ ਲੈ ਕੇ ਆਈਦਾ, ਛੱਡੀਦਾ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਭਾਜੀ, ਇਹ 22 ਤਰੀਕ ਦੀ ਸੂਈ ਹੈ।
ਅੱਛਾ, 22 ਤਰੀਕ ਦੀ ਸੂਈ ਹੈ।
ਹਾਂਜੀ, 22 ਤਰੀਕ ਦੀ ਸ਼ਾਮਾਂ ਨੂੰ ਸੂਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਭਾਜੀ, ਦੁੱਧ ਇਸ ਵੇਲੇ 11 ਲੀਟਰ ਹੋਊਗਾ।
ਅੱਛਾ,
ਹਾਂਜੀ, ਆਪਾਂ 10 ਲੀਟਰ ਦੀ ਗਰੰਟੀ ਦਿੰਦੇ ਆ।
ਇਹ ਮਤਲਬ ਹਫਤੇ ਤੋਂ ਅੰਦਰ ਦੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਦੁੱਧ ਦੇ ਕਰੀ ਜਾਊਗੀ?
ਭਾਜੀ, ਇਹ 11 ਲੀਟਰ ਹਾਜ਼ਰ ਆ ਦੁੱਧ।
ਅੱਛਾ
ਹੋਰ 2-3 ਕਿਲੋ ਦੀ ਛਾਲ ਮਾਰੂਗੀ, 2 ਕਿਲੋ ਦੀ ਤਾਂ ਮਾਰੂਗੀ ਮਾਰੂਗੀ ਨਾ।
ਅੱਛਾ,
ਹਾਂਜੀ, ਬਾਕੀ ਬਹੁਤ ਵਧੀਆ ਚਵਾ, ਬਹੁਤ ਵਧੀਆ ਵਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਹੁਤ ਮਤਲਬ ਇਹ ਠੰਡੀ ਧੀਰੀ ਝੋਟੀ ਆ, ਬਹੁਤ ਵਧੀਆ ਸਫਾਈ ਚ ਹੈਗੀ।
ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ।
ਲਓ ਵੀਰ ਜੀ।
ਬਾਕੀ ਵੀਰ ਜੀ ਦੇ ਬਾਕੀ ਵੀ ਪਸ਼ੂ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਜਿੱਥੇ ਬਾਕੀ ਪਸ਼ੂ ਬੱਝੇ ਹੁੰਦੇ ਆ। ਆਹ ਦੇਖ ਸਕਦੇ ਜੇ, ਆਹ ਇੱਧਰ ਸਾਰੇ ਪਸ਼ੂ ਵੀਰ ਜੀ ਹੁਣਾਂ ਦੇ ਜਿਹੜੇ ਦੁੱਧ ਦਾ ਕੰਮ ਆ। ਤੇ ਕਾਫੀ ਜਿਹੜੇ ਵਾ ਜਗ੍ਹਾ ਜਿਹੜੀ ਘੱਟ ਆ ਤੇ ਉਹਦੇ ਕਰਕੇ ਫਿਰ ਬਾਹਰ ਬੰਨਣੀ ਪਈ ਆ। ਤੇ ਡੇਅਰੀਆਂ 'ਚ ਆਮ ਹੀ ਪਸ਼ੂ ਚੰਗੇ ਰੱਖੇ ਹੁੰਦੇ ਆ, ਬਸ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਹੁੰਦੀ ਆ। ਅੰਦਰ ਹੀ ਸਾਰਾ ਦਿਨ ਇੱਥੇ ਬੱਝੇ ਰਹਿਣਾ, ਇੱਥੇ ਪਾਣੀ, ਇੱਥੇ ਹੀ ਪੱਠੇ, ਕਿਤੇ ਨਹੀਂ ਬੰਨ ਕੇ ਇੱਧਰ ਉੱਧਰ ਹੋਣੇ। ਇੱਕ ਉੱਧਰ ਆ ਹਵੇਲੀ ਤੇ ਇੱਕ ਇੱਧਰ ਆ। ਆਹ ਦੇਖ ਸਕਦੇ, ਇੰਨੀ ਕੁ ਜਗ੍ਹਾ 'ਚ ਜਿਹੜੇ ਪਸ਼ੂ ਜਿਹੜੇ ਬੱਝੇ ਰਹਿੰਦੇ, ਇੱਥੇ ਨਵਾ ਦੇਣੇ, ਹੁਣ ਨਵਾਉਂਦੇ ਆ, ਸਫਾਈ ਦਾ ਇਹ ਕਰਨ, ਤੇ ਇੱਥੇ ਪੱਠੇ ਪਾ ਦੇਣੇ ਆ। ਜਿਹੜੇ ਪਸ਼ੂ ਸਾਰੇ ਚੰਗੇ ਦੁੱਧ ਵਾਲੇ ਆ, ਬਸ ਇਹ ਜਗ੍ਹਾ ਦਾ ਥੋੜਾ ਵਾਧਾ ਘਾਟਾ ਹੋ ਜਾਂਦਾ। ਚਲੋ ਹੁਣ ਤੁਹਾਨੂੰ ਜਿਹੜੀ ਆਹ ਝੋਟੀ ਤੁਹਾਨੂੰ ਦਿਖਾ ਦਈਏ। ਤੋਰ ਦੋ ਵੀਰ ਜੀ ਇੱਕ ਵਾਰੀ ਉੱਧਰ ਨੂੰ, ਥੋੜਾ ਜਿਹਾ ਡਰਦੀ ਡਰਦੀ ਜੀ ਆ ਗਲੀ 'ਚ। ਬਾਕੀ ਪੂਰੀ ਖੂਬਸੂਰਤ ਝੋਟੀ ਆ, ਨੀਲੀ ਦੀ ਝੋਟੀ ਆ, ਛੋਟਾ ਸਿੰਗ ਆ, ਕੱਦ ਕਾਠ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਕਾਫੀ ਚੰਗਾ ਵਾ।
ਮੌਕੇ ਤੇ ਜਿਹੜਾ 11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਆ ਇਹਦੇ ਕੋਲ। ਤੇ ਆਹ ਜਿਹੜਾ ਕੱਟਾ ਬਿਲਕੁਲ ਤਾਜ਼ਾ ਕੱਟਾ ਵਾ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ?
ਭਾਜੀ, ਦੁੱਧ 11 ਕਿਲੋ ਤੇ ਹੁਣ ਹਾਜ਼ਰ ਆ।
ਅੱਛਾ।
ਤੇ ਦਿਨ ਹੋਏ ਸਾਰੇ 7-8।
ਅੱਛਾ।
ਤੇ 2-3 ਕਿਲੋ ਦੀ ਛਾਲ ਮਾਰੂਗੀ।
ਅੱਛਾ।
ਆਪਾਂ ਜ਼ਿਆਦਾ ਨਹੀਂ ਕਹਿੰਦੇ, ਇੰਨੀ ਗਰਮੀ ਦੇ ਵਿੱਚ 10 ਕਿਲੋ ਵੀ ਮੱਝ ਦੁੱਧ ਦੇ ਤੇ ਬੜੀ ਮੱਝ ਹੁੰਦੀ ਆ।
ਹਾਂਜੀ ਹਾਂਜੀ।
ਤੇ ਫਿਰ 11 ਕਿਲੋ ਝੋਟੀ ਦਾ ਦੁੱਧ ਆ, ਠੰਡੀ ਧੀਰੀ ਆ, ਸੀਲੀ ਬਹੁਤ ਆ, ਸਫਾਈ ਬਹੁਤ ਜ਼ਿਆਦਾ ਵਾ।
ਠੀਕ ਆ।
ਚਵਾ ਬਹੁਤ ਆ, ਆਪਣੀ ਗਰੰਟੀ ਹੈਗੀ ਆ। 10 ਕਿਲੋ ਦੀ ਮੈਂ ਗਰੰਟੀ ਦਿੰਦਾ ਜੀ।
ਜਿਹੜਾ ਹੁਣ ਮੌਕੇ ਤੇ ਆ।
ਮੌਕੇ ਤੇ 11 ਵਾ, ਆਪਾਂ 10 ਦੀ ਕਹਿੰਦੇ ਪਏ ਆ।
ਤੇ ਕਿੰਨਾ ਕੁ ਉਸ ਤਰ੍ਹਾਂ ਚਵਾ ਸਕਦੀ ਹੈ?
ਭਾਜੀ, 13 ਕਿਲੋ ਦੁੱਧ ਝੋਟੀ ਨੂੰ ਕੀ ਆਂਦਾ।
ਅੱਛਾ, 13 ਲੀਟਰ ਜਿਹੜਾ ਨਾਰਮਲ
ਹਾਂਜੀ, ਹਜੇ ਦਿਨ ਕੁਛ ਵੀ ਨਹੀਂ ਹੋਏ ਭਾਜੀ।
ਹਾਂ, ਬਿਲਕੁਲ ਤਾਜ਼ੀ ਆ ਜੇ ਸੂਈ।
ਬਾਕੀ
ਅਜੇ ਆਹ ਦੇਖ ਸਕਦੇ ਬੱਚਾ ਬਿਲਕੁਲ ਹੁਣ ਤਾਜ਼ਾ ਵਾ ਜੀ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਤੁਹਾਨੂੰ ਪਤਾ ਹੈ ਲੇਵਾ ਵੀ ਇਹਦਾ।
ਹਾਂਜੀ ਹਾਂਜੀ।
ਪੱਟੀਦਾਰ ਲੇਵਾ ਹੈਗਾ ਵਾ।
ਇੱਕ ਵਾਰੀ ਥਣ ਦਿਖਾ ਦਈਏ ਤੇ ਆਪਾਂ ਲਾਗੇ ਤੋਂ। ਥੋੜਾ ਜਿਹਾ ਡਰਦੀ ਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਇੱਕ ਵਾਰੀ ਪਿੱਠ ਪੁੜੇ ਤੋਂ ਫਿਰ ਤੋਂ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਬਿਲਕੁਲ ਫਿਕਸ ਜਿਹਾ ਹਵਾਨਾ ਵਾ। ਬਾਕੀ ਕੋਈ ਵੀਰ ਇੱਥੇ ਆਣ ਕੇ ਚੰਗੀ ਤਰ੍ਹਾਂ ਵੇਖੇ ਆਪਣਾ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਵੀਰ ਜੀ ਆਪਾਂ?
ਮੁੱਲ ਵੀਰ ਜੀ ਇਹਦਾ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ ਫਿਰ।
ਮੁੱਲ 95,000 ਕਰਦੇ ਆ ਇਹਦਾ।
95,000। ਕਿੰਨੇ ਦੀ ਦੇ ਦਈਏ?
90 ਦੇ ਦਈਏ।
90,000 ਦੀ ਦੇ ਦਈਏ।
ਹਾਂਜੀ।
ਛੋਟ ਕਰ ਦੋਗੇ ਮੌਕੇ ਤੇ ਹੋਰ?
ਕਰ ਦਾਂਗੇ ਭਾਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ, ਚਾਰ ਟਾਈਮ ਚੋ ਲੇ।
ਅੱਛਾ।
ਦੁੱਧ ਦਾ ਕੋਈ ਝੂਠ ਨਹੀਂ ਹੈਗਾ ਜੀ।
ਠੀਕ ਆ।
ਕਿਉਂਕਿ ਇੰਨਾ ਮਾਲ ਬੱਝਾ ਆਪਾਂ, ਤੁਹਾਨੂੰ ਪਤਾ ਸ਼ੌਂਕ ਨਾਲ ਕੰਮ ਕਰਦੇ ਆ।
ਇਹ ਸ਼ੌਂਕ ਨਾਲ ਕੰਮ
ਕੋਈ ਇਹ ਨਹੀਂ ਹੈ ਕਿ ਅਸੀਂ ਡੰਗਰ ਵੇਚ ਕੇ ਹੀ ਅਸੀਂ ਕੰਮ ਚਲਾਉਣਾ ਆਪਣਾ।
ਹਾਂਜੀ ਹਾਂਜੀ, ਮੇਨ ਕੰਮ ਆਪਣਾ ਦੁੱਧ ਦਾ ਵਾ।
ਦੁੱਧ ਆ ਘਰ ਆਪਣਾ।
ਹਾਂਜੀ ਹਾਂਜੀ।
ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਆ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।
ਕੋਈ 10 ਕਿਲੋ ਦੁੱਧ।
ਆ ਦੇਖ ਸਕਦੇ ਅੱਖਾਂ ਵੀ ਬਿੱਲੀਆਂ ਵਾ, ਇਹ ਆ ਕਿ ਥੋੜੀਆਂ ਬਿੱਲੀਆਂ ਘੱਟ ਆ, ਨੀਲੇ ਰੰਗ ਦੀਆਂ ਅੱਖਾਂ ਵਾ ਦੋਵੇਂ ਇਹਦੀਆਂ। ਕਾਫੀ ਖੂਬਸੂਰਤ ਝੋਟੀ ਆ ਜੀ।
ਕਲਿਆਣੀ ਜੇ।
ਹਾਂਜੀ ਹਾਂਜੀ, ਨੀਲੀ ਦੀ ਪਿਓਰ ਝੋਟੀ ਆ ਜਿਹੜੀ। ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਆਪਣੀ ਵੇਖ ਚਾਖ ਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।